ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਮਨੋਹਰ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਮੱਝਾਂ, ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਜਿਹੜੀਆਂ ਸੱਜਰ ਸੂਈਆਂ ਵਾ, ਇੱਕ ਮੱਝ ਗੱਭਣ ਆ ਤੇ ਗਾਵਾਂ ਵੀ ਦੋਸਤੋ ਜਿਹੜੀਆਂ ਇੱਧਰ ਬੱਧੀਆਂ ਵਾ, ਤਿੰਨੇ ਸੂਈਆਂ ਵਾ। ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਸਾਰੇ ਵੀਰਾਂ ਨੂੰ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਆਪਣਾ ਬਾਈ ਜੀ ਐਡਰੈਸ ਬੋਲ ਦਿਓ।
ਮੇਰਾ ਮਨੋਹਰ ਸਿੰਘ।
ਹਾਂਜੀ।
ਪਿੰਡ ਬਲੇਰ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਫੋਨ ਨੰਬਰ ਬੋਲ ਦਿਓ।
9814545195।
ਠੀਕ ਹੈ ਜੀ। ਇਹ ਵੀਰ ਜੀ ਆਪਣਾ ਪਿੰਡ ਭਿੱਖੀਵਿੰਡ ਤੋਂ ਕਿੰਨਾ ਦੂਰ ਹੈ ਜੀ?
ਭਿੱਖੀਵਿੰਡ ਤੋਂ 3 ਕਿਲੋਮੀਟਰ।
ਅੱਛਾ, ਤੇ ਲਾਗੇ ਬੈਂਕਾ ਪਿੰਡ ਪੈਂਦਾ?
ਲਾਗੇ ਬੈਂਕਾ ਬਲੇਰ।
ਠੀਕ ਹੈ ਜੀ। ਠੀਕ, ਬਲੇਰ ਪਿੰਡ ਆਪਣਾ।
ਬਲੇਰ ਪਿੰਡ, ਬੈਂਕਾ ਬਲੇਰ ਵੱਜਦਾ।
ਭਿੱਖੀਵਿੰਡ ਤੋਂ ਸ਼ਬਾਜਪੁਰ ਵਾਲੇ ਰੋਡ ਤੇ।
ਸ਼ਬਾਜਪੁਰ ਰੋਡ ਤੇ।
ਠੀਕ ਹੈ ਜੀ। ਤੇ ਵੀਰ ਜੀ ਕਿੰਨੇ ਪਸ਼ੂ ਅੱਜ ਆਪਣੇ ਕੋਲ ਸੇਲ ਤੇ?
ਆਪਣੇ ਕੋਲ ਪੰਜ ਮਹੀਂ, ਤਿੰਨ ਗਾਵਾਂ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਸੱਜਣ ਮੱਝ ਤੋਂ, ਜਿਹੜੀ ਆ ਸੂਈ ਪਹਿਲੋਂ ਦੇ ਤੋਂ। ਇਹਦੀ ਡਿਟੇਲ ਦੱਸਿਓ ਪਹਿਲਾਂ, ਉਹਦੀ ਡਿਟੇਲ ਕੀ ਹੈਗੀ?
ਇਹ ਵੀਰ ਜੀ ਚੌਥਾ ਸੂਆ ਜਿਹਦਾ।
ਅੱਛਾ ਜੀ।
ਕੱਲ ਦੀ ਸੂਈ ਮੱਝ।
ਠੀਕ ਹੈ ਜੀ।
ਹਾਂ।
ਬੱਚਾ?
ਕੱਟੀ ਮਗਰ।
ਠੀਕ ਹੈ ਜੀ। ਤੇ ਕਿੰਨਾ ਕੁ ਬੋਲਾ ਤਿਆਰ ਹੋਣਾ?
ਬੋਲਾ ਇਹ ਥੱਲੇ 11-12 ਕਿਲੋ ਹੋਊਗਾ।
ਅੱਛਾ ਜੀ।
ਇਹਦੀ 16 ਕਿਲੋਆਂ ਦੀ ਗਾਰੰਟੀ ਆ।
16 ਕਿਲੋ ਦੀ ਗਾਰੰਟੀ ਹੈ।
ਗਾਰੰਟੀ ਆ।
ਠੀਕ ਹੈ ਜੀ, ਖੋਲੋ ਉਹਨੂੰ ਵੀਰ ਜੀ, ਬਾਹਰ ਕੱਢੋ। ਦੋਸਤੋ ਕੱਲ ਦੀ ਸੂਈ ਹੈ, ਬੱਚਾ ਨੇ ਕੱਟੀ ਦਿੱਤੀ ਆ, ਵੇਖੋ ਬੱਧੀ ਕੱਟੀ ਲਾਗੇ ਦੇ। ਤੇ ਦੁੱਧ ਵੀਰ ਕਹਿੰਦਾ ਵੀ 16 ਕਿਲੋ ਦੀ ਆਪਾਂ ਨੂੰ ਗਾਰੰਟੀ ਮਿਲੀ ਇਹਦੀ ਮੱਝ ਦੀ। ਚੰਗੇ ਦੋਸਤੋ ਕੱਦ ਕਾਠ ਦੀ ਹੈ। ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਇਹਨੇ। ਮੋੜ ਲਓ ਵੀਰ ਜੀ, ਮੋੜ ਲਓ, ਮੋੜ। ਬੰਦ, ਬੰਦ, ਬੰਦ। ਦੋਸਤੋ ਸੱਜਰ ਸੂਈ ਕਰਕੇ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈ। ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਵੀਰ ਜੀ 90,000 ਰੁਪਏ ਮੁੱਲ।
ਅੱਛਾ ਜੀ, ਮਾਣ ਤਾਨ ਕਿੰਨਾ ਹੋਊਗਾ ਜੀ?
ਮਾਣ ਤਾਨ ਹੋ 85 ਦੇ।
85,000, 85 ਚ ਮਾਣ ਤਾਨ ਹੋ ਸਕਦਾ?
ਕਰਦਾ ਥੋੜਾ ਬਹੁਤਾ ਕਰ।
ਕਿੰਨਾ ਕੁ ਹੋਰ? ਠੀਕ ਹੈ ਜੀ। ਦੋਸਤੋ, 85,000 ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਮੁੱਲ ਡਿਮਾਂਡ ਵੀਰ ਨੇ 90,000 ਰੁਪਈਆ ਕੀਤੀ ਹੈ। ਚੰਗੇ ਕੱਦ ਕਾਠ ਦੀ, ਅਡਰ ਕੁਆਲਿਟੀ ਚੰਗੀ ਤਿਆਰ ਕੀਤੀ।
16 ਕਿਲੋ ਦੀ ਗਰੰਟੀ ਹੈ ਜੀ।
16 ਕਿਲੋ ਦੀ ਵੀਰ ਕਹਿੰਦਾ ਗਰੰਟੀ ਮਿਲੀ। ਹੁਣ ਬੋਲਾ ਵੀਰ ਕਿੰਨਾ ਦੱਸਿਆ ਇਹ?
12 ਕਿਲੋ।
12 ਕਿਲੋ ਵੀਰ ਜੀ ਬੋਲਾ ਦੱਸਦੇ ਆ। ਦੂਜੇ ਨੰਬਰ ਬਾਰੇ ਦੱਸੀ ਵੀਰ ਦੇ ਬਾਰੇ।
ਇਹ ਥੱਲੇ 10 ਕਿਲੋ ਬੋਲਾ ਵੀ ਤਾਜੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ।
ਬੱਚਾ ਕੀ ਦਿੱਤਾ ਨੇ?
ਕੱਟੀ ਹੈ।
ਕਿਹੜੀ ਕੱਟੀ? ਦੋਸਤੋ, ਆਹ ਇਹਨੇ ਕੱਟੀ ਦਿੱਤੀ, ਤੀਜਾ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ। ਤੇ ਕਿੰਨਾ ਕੁ ਵੀਰ ਜੀ ਬੋਲਾ ਜਾਂ ਦੁੱਧ ਕਿੰਨਾ ਕੁ ਤਿਆਰ ਹੈ?
ਇਹ ਥੱਲੇ 10 ਕਿਲੋ ਬੋਲਾ।
10 ਕਿਲੋ ਬੋਲਾ। ਕਿੰਨਾ ਕੁ ਚਵਾ ਸਕਦੀ ਵੱਧ ਤੋਂ ਵੱਧ?
ਇਹ 14 ਕਿਲੋ ਚਵਾਊ।
14 ਕਿਲੋ ਚਵਾਊਗੀ। ਖੋਲੀਏ ਵੀਰ ਜੀ ਨੂੰ। ਦੋਸਤੋ, ਤੀਜਾ ਦਿਨ ਸੂਈ ਨੂੰ, ਬੱਚਾ ਇਹਨੇ ਵੀ ਕੱਟੀ ਦਿੱਤੀ ਹੈ। 10 ਕਿਲੋ ਵੀਰ ਕਹਿੰਦਾ ਬੋਲਾ ਤਿਆਰ ਹੈ। ਚੰਗੇ ਦੋਸਤੋ ਕੱਦ ਕਾਠ ਦੀ ਇਹ ਵੀ। ਅਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ ਹੈ, ਥਣਾਂ ਥੁਣਾਂ ਦੀ ਵਿੱਥ ਚੰਗੀ ਹੈ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ। ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ ਹੈ ਦੋਸਤੋ, ਝੋਟੀ ਬਿਲਕੁਲ ਖੂਬਸੂਰਤ ਹੈ। ਬੱਚਾ ਦੋਸਤੋ ਦੁਬਾਰਾ ਦੇਖ ਲਓ, ਕੱਟੀ ਆ ਬੱਧੀ ਦੀ। ਥਣਾਂ ਦੀ ਵਿੱਥ ਚੰਗੀ ਹੈ ਦੋਸਤੋ। ਹਾਂਜੀ ਵੀਰ ਜੀ, 14 ਲੀਟਰ ਚਵਾ ਸਕਦੀ?
14 ਕਿਲੋ ਖੁੱਲਾ ਚਵਾਊਗੀ।
ਠੀਕ ਹੈ ਜੀ, ਕੀ ਮੁੱਲ ਕਰਦੇ ਵੀਰ ਜੀ?
ਇਹਦਾ ਇੱਕ ਦਸ ਮੁੱਲ ਕਰਦੇ ਆ।
ਅੱਛਾ ਜੀ, ਕਿੰਨੀ ਕੁ ਨਾ ਹੋ ਸਕਦੀ?
ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ, ਉਹ ਚੋਂ ਮਾਣ ਤਾਣ ਹੋ ਜੂ?
ਕਰਦਾ।
ਠੀਕ ਹੈ ਜੀ। 3 ਨੰਬਰ ਪਰ ਦੱਸੀ ਵੀਰ।
ਇਹ ਕੱਲ ਦੀ ਸੂਈ ਮੈਂਹ।
ਅੱਛਾ ਜੀ, ਸੂਆ ਕਿੰਨਵਾਂ ਸੂਈ?
ਦੂਜਾ ਸੂਆ।
ਦੂਜਾ ਸੂਆ ਸੂਈ। ਬੱਚਾ ਕੀ ਦਿੱਤਾ? ਅੱਛਾ, ਇਹਨੇ ਕੱਟਾ ਦਿੱਤਾ।
ਹਾਂ।
ਦੋਸਤੋ, ਆਹ ਇਹਨੇ ਕੱਟਾ ਦਿੱਤਾ ਜੀ। ਇਹ ਵੀ ਦੂਜਾ ਸੂਆ ਸੂਈ, ਕੱਲ ਦੀ ਸੂਈ ਹੈ। ਕਿੰਨਾ ਕੁ ਬੋਲਾ ਵੀਰ ਥੱਲੇ ਤੇ?
ਇਹ ਤੋਂ 9-10 ਕਿਲੋ ਬੋਲਾ।
ਕਿੰਨਾ ਕੁ ਚਵਾ ਸਕਦੀ ਹੈ?
ਇਹ ਵੀ 14-15 ਕਿਲੋ ਚਵਾਊਗੀ।
ਠੀਕ ਹੈ।
ਵਾਲੀ ਮੈਂਹ।
ਠੀਕ ਹੈ ਜੀ।
ਤੈ ਜੀ ਮਾਰੀ ਹੈ, ਸੂ ਕੇ ਆ ਗਈ।
ਹਾਂ, ਠੀਕ ਠੀਕ, ਥੋੜੀ ਜਿਹੀ ਲੱਪੀ ਚਮੜੀ।
ਇਹ ਕਿ ਝੜੀ ਜੀ 2 ਦਿਨ ਲੱਗੀ ਹੈ।
ਹਾਂਜੀ ਹਾਂਜੀ ਹਾਂਜੀ। ਖੋਲੀ ਵੀਰ ਜੀ, ਕੱਢੀ ਬਾਹਰ। ਦੂਜਾ ਸੂਆ ਦੋਸਤੋ ਸੂਈ, ਕੁੰਡੀ ਚੂਰ, ਜੈਡ ਬਲੈਕ ਸਾਰੀ। ਬੱਚਾ ਨੇ ਕੱਟਾ ਦਿੱਤਾ, 9-10 ਕਿਲੋ ਵੀਰ ਕਹਿੰਦਾ ਬੋਲਾ ਤਿਆਰ ਹੈ, ਕੱਲ ਦੀ ਸੂਈ ਹੈ। 14 ਕੁ ਲੀਟਰ ਦੇ ਲਾਗੇ ਬੰਨੇ ਜਾ ਸਕਦੀ ਹੈ। ਅਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ ਹੈ। ਮੋੜ ਲਓ ਵੀਰ ਜੀ ਲੈਵਲ। ਥੋੜੀ ਜਿਹੀ ਦੋਸਤੋ ਸੱਜਰ ਸੂਈ ਕਰਕੇ ਲੱਪੇ ਦੇ ਵਿੱਚ ਹੈ ਮਾੜੀ ਜੀ। ਚੰਗੇ ਕੱਦ ਕਾਠ ਦੀ ਹੈ। ਥਣਾਂ ਥੁਣਾਂ ਦੀ ਦੋਸਤੋ ਵਿੱਥ ਚੰਗੀ ਹੈ। ਬੱਚਾ ਦੋਸਤੋ ਦੁਬਾਰਾ ਦੇਖ ਲਓ ਇੱਕ ਵਾਰੀ। ਨਾੜੂ ਦੇ ਬੱਚਾ ਜੀ ਇਹਦਾ।
ਥਣਾਂ ਦੀ ਵੇਖ ਦੋਸਤੋ, ਬੈਕ ਸਾਈਡ ਤੋਂ ਦੇਖ ਲਓ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ ਇਹਦਾ?
ਮੁੱਲ ਤੇ ਇਹਦਾ 1 ਲੱਖ 10 ਹੀ ਕਰਦੇ, ਲੱਖ ਹੀ ਦੇ ਦਾਂਗੇ ਮੈਂ।
ਅੱਛਾ, ਲੱਖ ਦੀ ਮਾਣ ਤਾਣ ਹੋ ਜੂ ਲੱਖ 'ਚ?
ਮਾਨਤਾਨ ਹੋ ਜੀ।
ਠੀਕ ਹੈ ਜੀ। 4 ਨੰਬਰ ਬਾਰੇ ਦੱਸੀਏ ਵੀਰ।
ਇਹਨੂੰ ਹਫਤਾ ਹੋ ਗਿਆ ਸੂਈ ਨੂੰ, 8 ਕਿਲੋ ਦੁੱਧ।
ਬੱਚਾ ਕੀ ਦਿੱਤਾ ਨੇ?
ਕੱਟੀ ਇਹਦੇ ਮਗਰ।
ਕਿੱਥੇ ਜੀ?
ਆ ਜੀ।
ਦੋਸਤੋ, ਆਹ ਕੱਟੀ ਦਿੱਤੀ ਇਹਨੇ, ਇੱਕ ਹਫ਼ਤੇ ਦੀ ਵੀਰ ਕਹਿੰਦਾ ਸੂਈ ਆ। ਸੂਆ ਕਿੰਨਾ ਸੂਈ ਵੀਰੇ?
ਇਹ ਤੀਜਾ ਸੂਆ।
ਤੀਜਾ ਸੂਆ ਸੂਈ ਆ। 8 ਕਿਲੋ ਦੁੱਧ ਵੀਰ ਕਹਿੰਦਾ ਥੱਲੇ ਤਿਆਰ ਹੈ ਤੇ ਖੋਲੋ ਵੀਰ ਜੀ ਨੂੰ। ਇਹਦੀ ਵੀ ਦੋਸਤੋ ਥਣਾਂ ਥੁਣਾਂ ਦੀ ਵਿੱਥ ਚੰਗੀ ਹੈ। ਦੋਸਤੋ, ਰੇਟ ਸਾਰੇ ਵੀਰ ਦੇ ਕੋਲ ਹੈਗੇ ਆ, ਮਹਿੰਗੇ ਵੀ ਹੈਗੇ ਆ, ਸਸਤੇ ਵੀ ਹੈਗੇ ਆ। ਮੋੜ ਲਓ ਵੀਰ ਜੀ, ਮੋੜ ਲਓ। ਕਿੰਨਾ ਕੁ ਵੀਰ ਦੁੱਧ ਇਹ ਚਵਾ ਸਕਦੀ ਹੈ?
ਇਹ 10 ਕਿਲੋ ਦੁੱਧ ਦਊਗੀ।
10 ਕਿਲੋ ਦੁੱਧ ਚਵਾ ਸਕਦੀ ਹੈ।
ਹਾਂ, ਖੁੱਲਾ 10 ਕਿਲੋ, ਹੁਣ ਝੜੀ ਝੁੜੀ ਲੱਗੀ ਦੋ ਦਿਨ।
ਹਾਂਜੀ ਹਾਂਜੀ, ਮੌਸਮ ਥੋੜਾ ਡਾਊਨ ਹੋਇਆ ਨਾ।
ਚਲੋ ਪੱਠਾ ਡੱਕਾ ਹੋਇਆ।
ਹਾਂਜੀ, ਤੇ ਵੀਰ ਜੀ ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਤੇ 60 ਕਰਦੇ ਆ।
ਅੱਛਾ ਜੀ, ਕਿੰਨਾ ਕੁ ਹੋ ਜੂ?
ਕਰ ਦਾਂਗੇ ਮਾਨਤਾਨ। 55 ਹੀ ਦੇ ਦਾਂਗੇ।
55,000 ਦੇ। ਠੀਕ ਹੈ ਜੀ। ਦੋਸਤੋ, ਜਾਇਜ਼ ਹੀ ਰੇਟ ਆ, ਗਾਵਾਂ ਜਿੰਨਾ ਰੇਟ ਕੀਤਾ ਵੀਰ ਨੇ ਮੱਝ ਦਾ। 8 ਕਿਲੋ ਦੁੱਧ ਵੀਰ ਦੱਸਦਾ, ਤੀਜਾ ਸੂਆ ਸੂਈ ਹੈ, ਬੱਚਾ ਨੇ ਆ ਕੱਟੀ ਦਿੱਤੀ ਹੈ। ਜੇ ਕੋਈ ਦੋਸਤੋ ਸਾਂਭਣ ਵਾਲਾ ਵੀਰ ਲੇਗਾ ਤੇ ਦੋ ਮੱਝਾਂ ਇਹ ਤਿਆਰ ਹੈ ਬਿਲਕੁਲ। ਰੇਟ ਵੀ ਦੋਸਤੋ ਜਾਇਜ਼ ਆ, ਦੁੱਧ ਵੀ 8 ਕਿਲੋ ਆ। ਹਾਂਜੀ ਵੀਰ ਜੀ, 5 ਨੰਬਰ ਪਰ ਦੱਸੀਏ ਜੀ।
ਇਹ ਝੋਟੀ ਤਿਆਰ ਹੀ ਆ ਗੱਭਣ।
ਅੱਛਾ, ਗੱਭਣੇ ਜੀ, ਕਿੰਨਵਾਂ ਸੂਆ ਸੂਣੀ ਵੀਰ ਜੀ?
ਇਹ ਪਹਿਲਾ ਸੂਆ।
ਪਹਿਲਾ ਸੂਆ। ਤੇ ਦੰਦਾਂ?
ਆਖ ਜੂਗਾ ਦੂਜਾ ਆਖ ਪਰ ਪਹਿਲਾ ਸੂਆ।
ਠੀਕ ਹੈ ਜੀ। ਖੋਲੀਏ ਵੀਰ ਜੀ ਕੱਢੀਏ ਬਾਹਰ। ਦੋਸਤੋ, ਦਰਮਿਆਨੇ ਕੱਦ ਕਾਠ ਦੀ ਹੈ। ਪਹਿਲਾ ਸੂਆ ਦੋਸਤੋ ਸੂਣੀ, ਕਿੰਨੇ ਕੁ ਦਿਨ ਵੀਰ ਖੜਦੀ ਹੈ?
ਤਿਆਰ ਹੀ ਆ ਦੋ।
2-4 ਦਿਨ ਹੀ ਖੜਦੀ ਆ, ਵੱਧ ਤੋਂ ਵੱਧ ਵੀਰ ਕਹਿੰਦਾ ਤਿਆਰ ਹੀ ਹੈ। ਮੋੜ ਲਓ ਵੀਰ ਜੀ, ਮੋੜ ਲਓ। ਦਰਮਿਆਨਾ ਜਿਹਾ ਦੋਸਤੋ ਕੱਦ ਕਾਠ ਹੈ। ਰੇਟ ਦੋਸਤੋ ਇਹਦਾ ਵੀ ਜਾਇਜ਼ ਹੀ ਹੋਊਗਾ। ਹਾਂਜੀ ਵੀਰ ਜੀ,
ਮੁੱਲ ਤੇ ਇਹਦਾ 60 ਕਰਦੇ, 55 ਹੀ ਦੇ ਦਾਂ, 55 ਚ ਮਾਨਤਾਨ ਕਰ ਦਾਂਗੇ।
55,000 ਤੋਂ ਵੀ ਮਾਣ ਤਾਣ ਵੀਰ ਕਹਿੰਦਾ ਕਰ ਦਾਂਗੇ। ਦੋਸਤੋ, ਦੋਵਾਂ ਮੱਝਾਂ ਦਾ ਵੀਰ ਨੇ ਮੁੱਲ ਬਿਲਕੁਲ ਜਾਇਜ਼ ਹੀ ਕੀਤਾ ਵਾ, ਗਾਵਾਂ ਦੇ ਮੁੱਲ ਦਾ ਹੀ ਰੇਟ ਕੀਤਾ ਵੀਰ ਨੇ।
ਤੋਕੜਾਂ ਦਾ ਭਾਅ ਹੈ।
ਤੋਕੜਾਂ ਦਾ ਭਾਅ ਹੀ ਦੋਸਤੋ, ਦੁੱਧ ਵੀ ਚੰਗਾ ਦੇਣਗੇ ਮੱਝਾਂ ਦੋਵੇਂ। ਹਾਂਜੀ ਵੀਰ ਜੀ, ਅੱਗੇ ਆਈਏ, ਗਾਂ ਬਾਰੇ ਦੱਸੀਏ ਜੀ।
ਰਾਤ ਦੀ ਸੂਈ ਵੈੜ।
ਅੱਛਾ ਜੀ,
ਦੂਜਾ ਸੂਆ।
ਦੂਜਾ ਸੂਆ ਸੂਈ ਹੈ। ਬੱਚਾ ਕੀ ਦਿੱਤਾ ਵੀਰ ਜੀ ਨੇ?
ਵੱਛੀ ਇਹ।
ਬੱਚਾ ਦੋਸਤੋ ਆ ਵੱਛੀ ਦਿੱਤੀ ਨੇ, ਵੱਛੀ ਵੀ ਦੋਸਤੋ ਕ੍ਰੋਸ ਹੀ ਆ ਤੇ ਗਾਂ ਆਪ ਵੀ ਕ੍ਰੋਸ ਹੀ ਆ। ਕਿੰਨਾ ਕੁ ਵੀਰ ਜੀ ਬੋਲਾ ਚੋਇਆ ਥੱਲੇ ਉਹਦੇ?
ਬੋਲਾ 12 13 ਕਿਲੋ ਹੋਊਗਾ।
ਕਿੰਨੀਆਂ ਚਵਾਈਆਂ ਹੋ ਗਈਆਂ?
ਇਹਨੂੰ ਤੀਜੀ ਚਵਾਈ ਲੱਗੀ ਹੈ ਜੀ।
ਤੀਜੀ ਚਵਾਈ ਹੋਣੀ ਹੈ ਕਿ ਹੋ ਗਈ ਹੈ?
ਹਾਂ, ਹੋਣੀ ਹੈ ਜੀ।
ਅੱਛਾ, ਤੀਜੀ ਚਵਾਈ ਅੱਜ ਹੋਣੀ। ਖੋਲੋ ਵੀਰ ਜੀ ਨੂੰ। ਦੋਸਤੋ, ਕੱਲ ਸ਼ਾਮ ਦੀ ਸੂਈ ਵੀਰ, ਜੇਰ ਜੂਰ ਹੈ ਪ੍ਰੋਪਰ ਪਾਤੀ।
ਕੱਲ ਸ਼ਾਮ। ਮੈਂ ਜੇਰ ਵਧੀਆ।
ਠੀਕ ਹੈ, ਚਵਾਈ ਚੁਵਾਈ ਇੱਕ ਨੰਬਰ ਦੀ ਹੈ।
ਚਵਾਈ ਬੜੀ।
ਠੀਕ ਹੈ ਜੀ।
14 ਕਿਲੋ ਦੱਸਿਆ ਜੀ ਬੋਲਾ?
ਆ 13 14 ਕਿਲੋ ਬੋਲਾ।
13-14 ਕਿਲੋ ਦੋਸਤੋ ਬੋਲਾ ਵੀਰ ਕਹਿੰਦਾ ਤਿਆਰ ਆ। 20 ਕੁ ਲੀਟਰ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਜਾ ਸਕਦੀ ਹੈ। ਅਡਰ ਕੁਆਲਿਟੀ ਚੰਗੀ, ਥਣਾਂ ਦੀ ਵਿੱਥ ਚੰਗੀ ਹੈ। ਲੈ ਵੀਰ ਜੀ, ਲੈ, ਮੋੜ ਲਓ, ਮੋੜ। ਇੱਥੇ ਮਾੜੀ ਜਿਹੀ ਡੱਕ ਲਿਆ। ਡਰਾਇਓ ਨਾ, ਡਰਾਇਓ ਨਾ, ਡਰਾਇਓ ਨਾ, ਫੋਟੋ ਲੈਣੀ ਹੈ ਕਿਤੇ। ਤੋਰ ਲਓ, ਤੋਰ ਲਓ, ਤੋਰ ਲਓ। ਚਲੋ ਜੀ। ਇਹ ਵੀਰ ਜੀ ਸਾਹੀਵਾਲ ਨਾਲ ਕ੍ਰਾਸ ਹੈ? ਸਾਹੀਵਾਲ ਦੇ ਨਾਲ ਇਹ ਕ੍ਰਾਸ ਹੈ ਤੇ ਬੱਚਾ ਵੀ ਇਹਨੇ ਕ੍ਰਾਸ ਹੀ ਦਿੱਤਾ ਵਾ। ਜੇਰ ਜੂਰ ਵੀ ਕਹਿੰਦਾ ਪ੍ਰੋਪਰ ਪਾਤੀ ਹੈ, ਚਵਾਈ ਇੱਕ ਨੰਬਰ ਦੀ ਹੈ। ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਆ?
ਇਹਦਾ ਵੀ 70 ਮੁੱਲ ਕਰਦੇ, 65 ਦੀ ਦੇ ਦਾਂਗੇ।
65,000 ਦੀ। ਮਾਣ ਤਾਣ ਹੋ ਜੂ 65 ਚ?
ਹੋ ਜੂ ਮਾਣ ਤਾਣ।
ਠੀਕ ਹੈ ਜੀ। ਇਹਦੇ ਬਾਰੇ ਦੱਸੀਂ ਵੀਰ ਅਗਲੀ ਗਾਂ ਬਾਰੇ।
ਇਹ ਥੱਲੇ 20 ਕਿਲੋ ਦੁੱਧ ਤਿਆਰ ਆ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਸੂਈ ਹੋ ਗਿਆ 10-12 ਦਿਨ।
10-12 ਦਿਨ। ਬੱਚਾ ਕੀ ਦਿੱਤਾ ਨੇ?
ਵੱਛਾ।
ਕਿੱਥੇ ਜੀ ਬੱਚਾ ਦਾ?
ਵੱਛਾ ਉਹ ਬਈ।
ਅੱਛਾ, ਠੀਕ, ਤੋਂ ਵਿਖਾ ਦਿੰਦੇ ਤੁਹਾਨੂੰ ਬੱਚਾ, ਚਲੋ। ਅੱਛਾ, ਤੇ ਇਹ ਸੂਆ ਕਿੰਨਵਾਂ ਸੂਈ ਵੀਰ ਜੀ?
ਸੂਆ ਇਹ ਤੀਜਾ।
ਤੀਜਾ ਸੂਆ ਸੂਈ। ਖੋਲੋ ਵੀਰ ਜੀ, ਤੋਰੋ। 10 ਦਿਨ ਦੋਸਤੋ ਵੀਰ ਕਹਿੰਦਾ ਸੂਈ ਨੂੰ ਹੋ ਗਏ, ਦੁੱਧ 20 ਕਿਲੋ ਤਿਆਰ ਹੈ। ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਗਾਂ ਨੇ, ਥਣਾਂ ਥੁਣਾਂ ਦੀ ਵਿੱਥ ਚੰਗੀ ਹੈ। ਬੱਚਾ ਦੋਸਤੋ ਆਹ ਨੇ ਵੱਛਾ ਦਿੱਤਾ ਵਾ। ਪੂਰੇ ਦੋਸਤੋ ਫਸਵੇਂ ਅਡਰ ਕੁਆਟਰ ਦੀ। ਮੋੜ ਲਓ ਵੀਰ ਜੀ, ਮੋੜ ਲਓ। ਇੱਥੇ ਇੱਕ ਮਾੜੀ ਜਿਹੀ ਡੱਕ ਲਿਓ, ਸਿੱਧੀ ਕਰਕੇ, ਸਿੱਧੀ ਹੈ। ਚਲੋ ਜੀ। ਦੁੱਧ ਵੀਰ ਵੱਧ ਸਕਦੀ ਹੋਰ ਕਿ ਨਹੀਂ ਹੈ?
ਦੁੱਧ 22-23 ਕਿਲੋ, ਠੰਡਾ ਮੌਸਮ ਆਇਆ ਨਾ।
ਹਾਂਜੀ, ਹਾਂਜੀ, ਹਾਂਜੀ।
ਪੱਠਾ ਤੁਰ ਪਏ ਭਾਵੇਂ।
22-23 ਕਿਲੋ ਦੋਸਤੋ ਉਮੀਦ ਕਰਦਾ ਵੀਰ, 20 ਕਿਲੋ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ।
ਹਾਂ, ਹਾਂਜੀ, ਹੋਊਗਾ।
ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ 55 ਕਰਦੇ, 50 ਹੀ ਦੇ ਦਾਂਗੇ।
50,000 ਦੀ। ਮਾਣ ਤਾਣ ਹੋ ਜੂ 50 ਚ?
ਹੋ ਜੂਗਾ।
ਠੀਕ ਹੈ ਜੀ। ਅਗਲੇ ਬੰਨੇ ਉਹ ਵੀ ਹੈਗੀ ਵੱਛੀ?
ਉਹ ਵੀ ਵੱਛੀ ਸੂਈ।
ਠੀਕ ਹੈ ਜੀ, ਉਹ ਵੱਛੀ ਸੂਈ ਹੈ?
ਕੱਲ੍ਹ ਦੀ ਸੂਈ ਹੈ।
ਅੱਛਾ ਜੀ।
ਆਹ ਵੱਛੀ ਦੀ।
ਦੋਸਤੋ, ਆਹ ਬੱਚਾ ਦਿੱਤਾ ਇਹਨੇ ਵੱਛੀ ਨੇ। ਇਹ ਵੀਰ ਕਿੰਨਵਾਂ ਸੂਆ ਸੂਈ?
ਪਹਿਲਾ।
ਪਹਿਲਾ ਸੂਆ ਸੂਈ ਦੋਸਤੋ, ਦਰਮਿਆਨੇ ਜਿਹੇ ਕੱਦ ਕਾਠ ਦੀ ਆ। ਤੇ ਲੈ ਵੀਰ ਜੀ, ਖੋਲੋ ਬਾਹਰ ਨੂੰ, ਇੱਕ ਵਾਰ ਫੇਰ ਡਿਟੇਲ ਦੀ ਕੋਈ ਨਹੀਂ ਪੁੱਛ ਲੈਂਦੇ। ਕਿੰਨਾ ਕੁ ਬੋਲਾ ਥੱਲੇ ਤਿਆਰ ਹੈ?
ਇਹ ਥੱਲੇ 7 ਕਿਲੋ ਬੋਲਾ।
7 ਕਿਲੋ ਬੋਲਾ। ਚਵਾ ਦੂਗਾ 10-12 ਲੀਟਰ?
10 ਕਿਲੋ।
ਠੀਕ ਹੈ ਜੀ। ਦੋਸਤੋ, ਥੋੜ੍ਹੀ ਜਿਹੀ ਲੱਪੇ ਦੇ ਵਿੱਚ ਆ। ਅਡਰ ਕੁਆਲਿਟੀ ਦੋਸਤੋ ਪੂਰੀ ਟਾਈਟ ਤਿਆਰ ਕੀਤੀ ਨੇ। ਮਿਲ ਮੁੱਲ ਦੇ ਵਿੱਚ ਵੀਰ ਕਿੱਦਾਂ ਆਇਆ? ਇੱਕ ਨੰਬਰ। ਚਵਾਈ ਵਧੀਆ? ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਸੂ ਕੇ ਦੋਸਤੋ ਥੋੜ੍ਹੀ ਜਿਹੀ ਲੱਪੇ ਦੇ ਵਿੱਚ ਆਈ ਹੈ, ਸਾਂਭ ਘੱਟ ਵਾਲੇ ਘਰੋਂ ਕਿਸੇ ਆਈ ਥੋੜ੍ਹੀ। ਬਾਕੀ ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ। ਬੱਚਾ ਨੇ ਵੱਛੀ ਦਿੱਤੀ ਹੈ।
7 ਕਿਲੋ ਬੋਲਾ ਵੀਰ ਦੱਸਦਾ ਥੱਲੇ ਤਿਆਰ ਇਹਦੇ। ਦੁੱਧ ਚਵਾ ਦੂਗੀ ਵੀਰ ਜੀ 10-12 ਲੀਟਰ?
10 ਕਿਲੋ ਚਵਾਊਗੀ।
ਠੀਕ ਹੈ ਜੀ।
ਇਹ ਕੱਲ੍ਹ ਹੀ ਆਈ, ਆਣ ਕੇ ਨੇ ਪੱਠੇ ਚੁੱਕੇ, ਇੱਕ ਸੂਹ ਚ ਆਈ।
ਅੱਛਾ, ਠੀਕ ਹੈ ਜੀ।
ਨਹੀਂ ਜੀ, ਮਾਰ ਗਈ।
ਠੀਕ ਹੈ ਜੀ, ਤੇ ਕੀ ਮੁੱਲ ਕਰਦੇ ਵੀਰ ਜੀ ਦਾ?
ਇਹਦਾ ਮੁੱਲ 28 ਕਰਦੇ ਆ।
ਹਾਂਜੀ।
25 ਦੀ ਦੇ ਦਾਂਗੇ।
25,000 ਦੀ। ਉਹ ਚੋਂ ਮਾਣ ਤਾਣ ਹੋ ਜੂਗਾ?
ਕਰ ਦਾਂਗੇ ਮਾਨ।
ਠੀਕ ਹੈ ਜੀ। ਦੋਸਤੋ, 28,000 ਰੁਪਈਆ ਵੀ ਇਹਨੇ ਡਿਮਾਂਡ ਕੀਤੀ ਹੈ, 25,000 ਰੁਪਈਆ ਵੀਰ ਕਹਿੰਦਾ ਹਾਂ ਨਾ, ਉਹ ਚੋਂ ਵੀ ਮਾਣ ਤਾਣ ਹੋ ਜਾਊਗਾ। ਪਸ਼ੂ ਦੋਸਤੋ ਜਿਹੜਾ ਵੀ ਖਰੀਦਦੇ ਜੇ ਆਪਣੀ ਤਸੱਲੀ ਕਰਕੇ ਖਰੀਦਿਆ ਕਰੋ, ਕਿਉਂਕਿ ਦੋਸਤੋ ਵੀਡੀਓ ਨੂੰ ਜਦੋਂ ਵੇਖਦੇ ਜੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਤਸੱਲੀ ਦੋਸਤੋ ਤੁਸੀਂ ਆਪ ਆਪਣੀ ਕਰਨੀ ਹੈ, ਪੈਸੇ ਦੋਸਤੋ ਤੁਸੀਂ ਲਾਉਣੇ ਤਾਂ ਆਪਣੀ ਤਸੱਲੀ ਕਰਕੇ ਆ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਬਾਅਦ ਵਿੱਚ ਕੋਈ ਦੋਸਤੋ ਬੋਲਣ ਦੇ ਵਿੱਚ ਮੁੜ ਕੇ ਗੱਲ ਨਹੀਂ ਆਉਂਦੀ। ਪਸ਼ੂ ਜਿਹੜੇ ਦੋਸਤੋ ਤੁਹਾਨੂੰ ਸਕਰੀਨ ਤੇ ਦਿਖਾਇਆ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਲਈ।